ਇਹ ਮੁੰਡੇ ਦਾ ਸਰੀਰ ਦੇ ਕੇ ਭੁੱਖ ਰਹਿੰਦੀ ਆ। ਆ ਮਿੱਠੂ ਕਹਿੰਦੇ ਆ, ਕਹਿੰਦੇ ਟੌਪ ਦਾ ਮਿੱਠੂ ਕਹਿੰਦਾ ਜਿਹੜਾ ਰੇਡ ਫੜ ਲਈ ਆਪਣੇ ਆਪ ਨੂੰ ਆਪ ਹੀ ਪੰਜ ਕਿਲੋ ਘੇ ਦਾ ਸਨਮਾਨ ਕਰਨਾ ਹੀ ਉਹ। ਗੋਪੀ ਓ ਬੱਲੇ, ਗੋਪੀ ਓ ਬੱਲੇ, ਓ ਬੱਲੇ, ਓ ਗੋਪੀ ਓ ਬੱਲੇ, ਓ ਬੱਲੇ, ਓ ਬੱਲੇ। ਐ ਅੰਪਾਇਰ ਲਈ, ਅੰਪਾਇਰ ਲਈ, ਅੰਪਾਇਰ ਲਈ ਬੋਲਗਾ ਕਹਿੰਦੇ ਬੋਲਗਾ ਨਹੀਂ ਪੱਕੀ ਬੋਤਲ ਦਾ ਸਨਮਾਨ ਨਹੀਂ। ਕਹਿੰਦੇ ਜਾਫਰ ਤੇਰੀ ਤਾੜੀਆਂ ਮਾਰੋ ਨਹੀਂ ਜਾਫਰ ਤੇ। ਬੱਲੇ ਬੱਲੇ ਅੱਲੇ ਅੱਲੇ ਬੱਲੇ ਬੱਲੇ ਬੱਲੇ, ਰਾਜੇ ਨੂੰ ਤੇ ਪਛਾਣਨਾ ਸੌਖਾ ਕਰੇ।
ਇੱਕ ਮਿੰਟ ਬਈ, ਇਧਰਲੇ ਪਾਸੇ ਸਨੀ ਤੇ ਜੈਲਦਾਰ ਕਹਿੰਦੇ ਆ ਵੀ ਪੰਮੋ ਜੋਤਾ ਜਿੰਨੇ ਵੀ ਜੱਫੇ ਲਾਉਣਗੇ ਉਹਨੇ ਹਜ਼ਾਰ ਹਜ਼ਾਰ ਦਿੱਤੇ ਜਾਣਾ। ਲੈ ਵੀ ਉਹ ਕਰੀ ਗੱਲ ਹੋ ਜਾਂਦਾ।
ਕਹਿੰਦੇ ਪਰਲੀ ਗਲੀ ਵਾਲੇ ਜਾਫੀ ਨੇ ਤੇਲ ਮਖਾ ਦੋ, ਬਾਰੇ ਬਾਰੇ ਆਈਏ ਤੇ ਸਿੱਖ ਪੈਣ ਨਿਕਲੇ ਆ ਗੋਪੀ ਦੇ। ਇਹ ਜੱਸੂ ਓਏ ਕਿੰਦੀ ਪੱਪਾ ਹੋਣਾ। ਹਾਂ ਹਾਂ ਹਾਂ, ਬੱਲੇ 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 ਬੱਲੇ।
ਓਏ ਬਾਂਹ ਕਬੱਡੀ ਲਾਓ।
ਆ ਗਿਆ ਮੋਹਿਤ ਰਾਏ, ਛੋਟਾ ਗੁਰੀ ਕੈਂਗ, ਕਹਿੰਦੇ ਘੋਨੂ ਲੈਗਾ ਮੈਂ ਟੋਲਾਂ ਵਾਲਾ ਜਾਫੀ ਏ ਮੇਰੇ ਵੀਰੋ, ਲੈਗਾ ਮੈਂ ਟੋਲਾਂ ਵਾਲਾ ਕਿਆ ਘੋਨੂ, ਇਹ ਘੋਨੂ ਏ, ਇਹ ਘੋਨੂ ਏ। ਕਹਿੰਦੇ ਨਲਕੇ ਵਾਲੇ ਨੇ ਪੱਕਾ ਲਿਖਿਆ ਏ ਕਿ ਜਿਹੜੀ ਕੁੜੀ ਨਹੀਂ ਖਾਂਦੀ।
ਜੋਨੀ ਪਾਉਂਗਾ
ਆ ਟਾਈਮ ਹੋ ਗਿਆ ਕਹਿੰਦੇ ਫੇਰ ਆ ਗਿਆ ਰਾਜਾ, ਰਾਜੇ ਦੀ ਕਬੱਡੀ। ਕਹਿੰਦੇ ਲੱਭੂ ਘੋਨੂ ਲੈਗਾ ਮੈਂ ਤੀ ਇਹ ਕਹਿੰਦੇ ਜੱਫਾ ਬਰਾਬਰ ਮੈਚ ਫੜਿਆ ਪਿਆ ਈ ਓ। ਇਹ ਲੱਭਾ, ਇਹ ਲੱਭਾ ਔਰ
ਪੰਮੋ ਜੋਤਾ ਤੇ ਜੋਨੀ ਕਹਿੰਦੇ ਜਿੰਨੇ ਜੱਫੇ ਲਾਉਣਗੇ, ਸਨੀ ਕਾਲਾ ਸੰਘਿਆ ਤੇ ਜੈਲਦਾਰ ਕਾਲੇ ਸੰਘਿਆ ਵਾਲਾ ਕਹਿੰਦਾ ਵੀ ਉਹਨੇ ਹਜ਼ਾਰ ਹਜ਼ਾਰ ਦਿੱਤੇ ਜਾਣੇ ਆ। ਇਧਰਲੇ ਪਾਸੇ ਸਾਡੇ ਵੀਰ ਕਹਿੰਦੇ ਵੀ ਮਸਰੂ ਜਿੰਨੇ ਜੱਫੇ ਲਾਵੇਗਾ ਉਹਨੇ ਸੌ ਸੌ ਉਹਨੇ ਸੌ ਸੌ ਦਿੱਤੇ ਜਾਣੇ ਆ।
ਬਹੁਤ ਵਧੀਆ ਰੇਡ ਪਈ ਪੈ ਗਈ ਰੇਡ ਮੋਹਿਤ ਰਾਏ ਦੀ। ਲੱਗ ਗਿਆ ਲੱਭਾ। ਆ ਬੱਲੇ ਕੁੜੀ ਦੇ ਆ, ਆ ਬਗਲੇ ਦਾ ਭੁਲੇਖਾ ਪੈ ਗਈ ਓ।
ਆ ਬੁਗਲਾ ਹੀ
ਆ ਗਿਆ ਮਿੱਠੂ।
ਬੁਗਲਾ ਬੁਗਲਾ ਓ ਬੁਗਲਾ।
ਨਹੀਂ ਨਹੀਂ ਬੋਲਣਾ ਹੈਗਾ। ਮਿੱਠ ਮਿੱਠ ਜੱਸ ਦੀ ਟਰਾਈ। ਬੱਲੇ ਓ ਜੱਸ ਬੱਲੇ, ਕਹਿੰਦੇ ਨੇ ਵੀ ਉਹ ਬੱਲੇ ਓਏ। ਸਹੀ ਆ ਬਈ।
ਬਾਗੀ।
ਉਹ ਧਿਆਨ ਨਾਲ ਵੀ ਇੰਨੇ ਬਿਨਾਂ ਟੱਕਰ ਵਾਲਾ ਬਹੁਤ ਬਾਹਰ ਗੱਲਾਂ ਨਹੀਂ ਹੋਣੀਆਂ ਤੁਹਾਡੀਆਂ। ਇਹ ਸ਼ੁਗਲਾ ਕਰੋ ਤਾਂ ਮਿੰਟ।
ਬਾਗੀ ਵੀ ਪਾਓ ਕਬੱਡੀ ਯਾਰ, ਤੁਸੀਂ ਕੀ ਕਰੀਏ ਯਾਰ, ਤੂੰ ਪਾ ਜਾ ਕੇ ਪਾ ਦੇ ਹੁਣ। ਉਹ ਪਾਸ਼ੇ ਦੀ ਐਨਕਾਂ ਲਿਆ, ਤੈਨੂੰ ਐਨਕਾਂ ਹੀ ਲੱਭਣ ਦੀ। ਉਹ ਦੀਦੇ ਨਹੀਂ ਅੰਦੇ। ਉਹ ਬਰਾਵੋ
ਓ ਆ ਗਿਆ।
ਜੱਫਾ ਘੋਨੂ ਦਾ, ਐਵੇਂ ਨੀ ਘੋਨੂ ਨੂੰ ਦੁਨੀਆ ਦਵਾਨੀ ਆ ਦੁਨੀਆ। ਪਿੰਡਾ ਵੇਖ ਕੇ ਦੇਖੋ ਮੁੰਡੇ ਦਾ ਇਹ ਲਾਉਂਦੀ ਗੱਲ ਕੋਈ ਤੇ ਉਹ ਕੀ ਹੋਇਆ ਭਲਵਾਨ?
ਇੱਧਰ ਸਾਹ ਤੁਹਾਡੀ ਟੀਮ ਆ ਕਿ ਇੱਧਰ ਤੁਹਾਡੀ ਟੀਮ?
ਘੋਨੂ ਪਾਣੀ ਪੂਣੀ ਪੁੱਛ ਲਾ, ਕੋਈ ਪੈਂਦਾ ਹੀ ਹੋਈ।
ਪੰਜ ਪੰਜ ਸੌ ਕਿਹੜੇ ਜੱਟ ਦੇ ਓਏ?
ਬਾਗੀ ਦੀ ਕਬੱਡੀ, ਜਾਫੀ ਜੋਤਾ ਪੰਮੋ, ਬੱਲੇ ਹੋ ਜੋਤਿਆ
ਖਾਲੀ ਸਾਹ ਦੀ ਟੀਮ ਜੱਟ ਦੀ। ਗਿੱਟਾ ਨਹੀਂ ਛੱਡਣਾ ਇਹਨੇ ਹੁਣ।
ਇਹ ਢਿੱਲ ਛੱਡ ਆ
ਬੱਲੇ।
ਜੋਤੇ ਢਿੱਲ ਛੱਡ ਓਏ।
ਜੋਤੇ ਓਏ।
ਤੇਰੀ ਮਿਲਣ ਦੀ ਤੁਹਾਨੂੰ ਲੈ ਗਾ ਮੈਂਟੀ। ਓਏ ਗਾਲਾਂ ਹੌਲੀ ਕੱਢੋ, ਪਾ ਕੱਢੀ ਜਾਓ, ਹੌਲੀ ਕੱਢੋ।
ਉਹ ਗਾਲਾਂ ਆ ਗਿਆ ਜੀ ਗਿੱਦੀ ਬੋਗਲਾ ਹੀ।
ਆ ਗਿਆ ਕਿੰਦੀ,
ਡਾਕਟਰ ਕਾਣੋ ਗਿਆ ਵਾਲਾ ਓਏ।
ਉਹ ਦਾਦੇ ਇਹਦਾ ਬਰਾਬਰ
ਆ ਗਏ ਮੋਹੀ।
ਇਹਦਾ ਬਹੁਤ ਟਰੈਕਟਰਾਂ ਦੀ ਕਬੱਡੀ ਪਾਉਣ ਲੱਗਾ।
ਘੋਨੂ ਘੋਨੂ ਹੋਈ ਆ ਜਾਂਦੇ ਅੱਜ ਪਿੰਡ ਵਿੱਚ, ਘੋਨੂ ਘੋਨੂ।
ਜੋਤੇ ਲਾ ਦੇ ਜੱਫਾ ਇੱਕ ਅੱਧਾ ਹੋਰ। ਕਿਹਨੂੰ ਕਮਾ ਤੈਨੂੰ ਨਾ ਲੱਗ।
ਵਿਜੇ ਵੇ, ਵਿਜੇ ਦੀ ਬਹੁਤ ਮੰਗਿਆ ਲੱਗ ਗਿਆ ਇਸ ਘੋਨੂ।
ਉਹਨੇ ਤਾਂ ਪ੍ਰੈਸ ਮਾਰਨੀ ਆ। ਉਹ ਬੱਲੇ ਨੌਲੇ ਆ, ਮੁੱਕੀਆਂ ਨਹੀਂ ਮਾਰਨੀਆਂ ਪਿੱਛੇ ਨੂੰ, ਮੁੱਕੀਆਂ ਨਹੀਂ ਮਾਰਨੀਆਂ ਹੈਗੀਆਂ।
ਵਿਜੇ
ਉਹ ਖਿਜਣਾ ਨਹੀਂ, ਮੁੱਕੀ ਮੁੱਕੀ ਨਹੀਂ ਮਾਰਨੀ ਭਰਾ ਮੇਰਾ।
ਪਾਸ਼ਾ ਰੇਡ ਤੇ ਵੀ ਵੇਖੋ ਮੁੰਡੇ ਦਾ ਉਸਤਾਦ ਪਾਸ਼ੇ ਦੀ ਰੇੜੀ, ਪਾਸ਼ਾ ਪਾਸ਼ਾ ਪਾਸ਼ਾ, ਬਸ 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 ਬਸ
ਉਹ ਮੈਚ ਬਰਾਬਰ ਹੋ ਗਿਆ ਹੀ ਕਹਿੰਦੇ।
ਤੇ ਪਾਜ ਦੀ ਹਿੱਕ ਤੇ ਹੋਈ ਆ, ਇੱਕ ਤੇ ਫਤਿਹ ਸੰਗ।
ਬਰਾਬਰ ਹੀ ਚੱਲਦਾ ਵੀ ਮੈਚ। ਸੱਤ ਸੱਤ ਨੰਬਰ ਦੋਨੇ ਪਾਸੇ।
ਕੌਣ ਕੌਣ ਹੋ ਗਿਆ?
ਬੱਲੇ ਹੋ ਰਾਜਾ,
ਆ ਗਿਆ ਇੱਕ।
ਸਹੀ ਆ।
ਆ ਕੋਚ ਆ ਗਿਆ ਉਧਰਲੀ ਟੀਮ।
ਚੱਲ
ਦੋ
ਗੋਫੇ ਗੋਫੇ
ਗੋਪੀ ਡੱਲੀ ਕਹਿੰਦਾ ਜੱਫਾ ਲਾਉਂਗਾ ਪੰਜ ਸੌ ਰੁਪਈਆ ਹੀ।
ਫੜ ਗਿਆ
ਫੜ ਗਈ, ਪੰਮੋ ਫੜ ਗਈ ਸ਼ੰਮੋ।
ਉਹ ਡੋਂਗ ਦਾ ਹੀ ਫੜ ਕੇ ਪੰਮੋ। ਉਹ ਬੱਲੇ ਉਹ ਪੰਮੋ ਤੇਰੇ। ਪੰਮੋ ਨੂੰ ਨਹੀਂ ਘਰੀ ਚੋਂ ਬਾਹਰ ਕਰਨਾ ਹੈਗਾ।
ਚਿੱਟੀ ਤੇ ਗਾਂਧਰਾ ਸੈਦੋ ਖੀਵਾ ਕਾਲਾ ਸੰਘਿਆ ਨਿੱਜਰਾ ਰੋਟੀ ਘਰੋਂ ਨੂੰ ਪਾਈ ਆ।
ਬੱਲੇ ਲੱਭੂ ਦੇ।
ਪਿੱਛੇ ਹੋ ਜਾਓ ਯਾਰ, ਬਾਕੀ ਬਹਿ ਜਾਓ ਯਾਰ, ਬਹਿ ਜਾਓ ਬਹਿ ਜਾਓ ਬਹਿ ਜਾਓ। ਤੂੰ ਕੰਨ ਨਾ ਫੜ, ਚਾਰ ਲੱਗੇ, ਤੂੰ ਵੀ ਪਿੱਛੇ ਆ ਜਾ।
ਪਰੇ ਹੋਈ।
ਉਹ ਬਾਕੀ ਬਹਿ ਜਾਓ ਯਾਰ ਉਸਤਾਦ।
ਤਾਂ ਦੇ ਇੱਧਰ ਹੋਇਆ ਸਾਈਡ ਤੇ ਯਾਰ।
ਇੱਥੇ ਆ ਜਾਓ, ਬਹਿ ਜਾਓ ਯਾਰ। ਮੋਹਿਤ ਇੱਥੇ ਆਇਆ ਯਾਰ, ਤੂੰ ਵੀ
ਵਿਆਹ ਮੈਚ ਕੀਤਾ ਲੱਗਦਾ ਰੇ, ਆਹ ਮੈਚ ਕੀਤਾ ਜਾਫੀ ਨੇ।
ਮੋਹਿਤ ਰੇਡ ਤੇ।
ਗਾਂਧਰਾ ਚਿੱਟੀ ਸੈਦੋ ਖੀਵਾ ਕਾਲਾ ਸੰਘਿਆ ਨਿੱਜਰਾ ਸਾਡੇ ਮੈਚ ਆ ਜਾਓ ਵਿੱਚ ਇੱਦੀ ਛੇਤੀ ਹੁਣ। ਟਾਈਮ ਯਾਰ ਬਹੁਤ ਥੋੜਾ ਮੇਰਾ ਵੀ।
ਤੂੰ ਕਮੈਂਟਰੀ ਆਪਣੀ ਕਰ।
ਉਹ ਬੱਲੇ ਲੱਭੂ।
ਜੱਫੇ ਓਏ
ਲੱਭੂ ਫੇਰ ਪਿਆ, ਲੱਭੂ ਫੇਰ ਪਿਆ ਈ।
ਜੱਥੇ ਕਮੈਂਟਰੀ ਕਰ ਓਏ।
ਸਾਲੇ ਨੇ ਇੱਕ ਨਹੀਂ ਮੋੜੀ।
ਨੰਬਰ ਬਰਾਬਰ ਹੋ ਗਏ।
ਇੱਧਰ ਲਿਖ ਕੇ ਉੱਪਰ ਹੋਣੇ, ਉਧਰ ਤੋਂ ਹੋਏ ਨੇ।
ਜਾ ਕੜਿਆ ਭੱਜ।
ਮੈਂ ਤਾਂ ਲੱਗੇ ਦੋ।
ਬਈ ਪਿਆਰ ਨਾਲ ਪੰਮੋ, ਪਿਆਰ ਨਾਲ ਪੰਮੋ ਹੀ ਪੰਮੋ।
ਓਏ ਹੁਣ ਤਾਂ ਨੂੰ ਕਰ, ਤਾਂ ਨੂੰ।
ਨਾਲ ਰਹਿ।
ਹੁਣ ਜਾ ਕੇ
ਉਹ ਪਰੇ ਹੋ ਜਾਓ।
ਓ ਲੱਭੂ ਹੀ ਲੱਭ ਖੋਸ਼ ਹੀ ਲੱਭ ਖੋਸ਼।
ਜਦੋਂ ਤੁਸੀਂ
ਲੱਭੂ
ਲੱਭੂ ਫੇਰਿਆ ਫਿਰਦਾ ਵਾ।
ਓ ਪੁੱਤ ਓਏ, ਕਬੱਡੀ ਤੋਂ ਇੱਕ ਨਹੀਂ ਮੋੜੀ
ਓ ਯਾਰ ਐਨ ਹੋ ਜਾ ਸਨੀ।
ਲੱਗੀ ਜਾਂਦਾ।
ਤੇ ਫੇਰ ਹੋਰ ਤੈਨੂੰ ਕੌਣ ਲੱਗੇ ਹੁਣ ਨਿਆਣੇ ਲੱਗਣ?
ਓਏ ਇਹਨੂੰ
ਕਹਿੰਦਾ ਲੱਭੂ ਲੱਗੀ ਜਾਂਦਾ ਓਏ।
ਉਹ ਧਾਰੇ ਨੂੰ ਪਰੇ ਕਰਾ।
ਉਹ ਘੇਰੀ ਚ ਖੜਾ ਤੇ ਲੱਗਣਾ ਹੀ ਆ ਉਹਨੇ।
ਉਹ ਧਾਰੇ ਨੂੰ ਪਰੇ ਕਰਾ।
ਓ ਸਨੀ ਓਏ, ਉਹ ਵੀਡੀਓ ਬੰਦੀ ਭਾਈ ਕਹਿੰਦਾ ਤੇਰੀ।
ਉਹ ਚੱਠ ਮੈਂ ਨਹੀਂ
ਇਹ ਕਹਿ ਕੇ ਨੱਠ ਕੇ ਯਾਰ।
ਤੂੰ ਕਿੱਥੇ ਕਿੱਥੇ ਆ?
ਉਹ ਕਿੱਥੇ ਆ ਕਮੈਂਟਰੀ ਵਾਲਾ?
ਚੱਠੇ ਨੇ ਕਰ ਲੈਣੀ ਮੈਂ ਉਹ ਚੱਠੇ ਕਿੱਥੇ ਗਿਆ? ਚੱਠਾ ਕਹੋ ਮੈਂ ਨਹੀਂ ਚੱਲਿਆ।
ਜਾ
ਉਹ ਬਾਕੀ ਪਾ ਪਾ ਕੋਈ ਓਏ ਆ ਲੈ ਲੈ ਬਾਬਾ ਕੋਈ ਪਾ, ਤੂੰ ਵੀ ਪਾ।
ਨੰਬਰ ਪੰਤਾਲੀ
ਉਹ ਬਾਬਾ ਬਾਕੀ ਨਾ ਆ ਜਾ ਉਹ ਮੈਂ ਪਾਉਣੀ
ਪੰਤਾਲੀ ਨੰਬਰ ਆ ਉਹ ਪੰਤਾਲੀ ਨੰਬਰ ਆ ਮਿੱਠੂ
ਨਹੀਂ ਮੇਰੀ ਵਾਰੀ।
ਪੰਮੋ ਕਿਹੜਾ ਬਾਕੀ ਪਾਉਣ ਦੇ।
ਰੁਕ ਜਾ, ਵੀਡੀਓ ਸ਼ੁਰੂ ਕਰ।
ਉਹ ਪਤਾ ਢਾਮ
ਧਿਆਨ ਨਾਲ ਸਾਲਿਓ, ਅੱਗੇ ਮੇਰਾ ਗੋਡਾ ਪਾਉਣ ਲੱਗ।
ਜਦੋਂ ਸੱਟ ਨਾ ਖਾ ਲਿਓ ਇਦਾਂ
ਪੰਜ ਕਿਲੋ। ਉਹ ਗੋਪੀ ਬਰਾ ਕਰ ਓਏ।
ਆਰਡਰ ਨਹੀਂ ਤੂੰ ਚਾਰ ਪੰਜ ਦਿਨ।
ਓ ਚੱਠਿਆ, ਉਹ ਜੌਨੀ ਤੂੰ ਕਹਿ ਉਹਨਾਂ ਨੂੰ। ਉਹ ਪਿੰਦਰ ਉਹ ਬਾਹਰ ਆ ਗਿਆ ਘੇਰੀ ਚੋਂ। ਆਹ ਜੌਨੀ
ਉਹ ਪਾਸੇ ਦੀ ਪੌਣੀ ਕਬੱਡੀ ਯਾਰ
ਲਾਵੇ ਯਾਰ। ਪਿੰਦਾ ਕਹਿੰਦਾ ਤੂੰ ਮੈਕ ਨਹੀਂ ਚਲਾਉਣਾ।
ਉਹ ਪਿੰਦਰਾ ਪਾਸੇ ਦੀ ਕਬੱਡੀ ਪਾ ਯਾਰ, ਪਿੰਦਰਾ
ਜਾ ਨੱਠ ਕੇ ਜਾ ਕਹਿ ਗਿਆ ਚਲਾਉ ਜੀ ਓਏ
ਕਿਹੜਾ? ਕੀ ਉਹ ਰੰਦਾ ਜਾ
ਤੇ ਨੱਠ ਕੇ ਜਾ ਗਿਆ ਲੱਗਣਾ ਵੀ ਆ ਘੇਰੀ ਜਾ ਕੇ ਖਾਣਾ ਨਹੀਂਗਾ।
ਉਹ ਯਾਰ ਘਰੇ ਆ ਉਹ।
ਆਪੂ ਕਿੱਥੇ ਕਰਦਾ ਬਾਹਰ
ਜਾ ਕੇ ਹੁਣ ਮੈਂ ਜਾ ਕੇ ਆਉਣਾ ਪੈਣਾ, ਮੈਂ ਜਾਣਾ ਤੇਰੇ ਨਾਲ।
ਓਏ ਤੁਹਾਨੂੰ ਕੀ ਦੇਣਾ ਮਰਜੀ ਬਾਵੇ, ਤੁਸੀਂ ਜੱਫੇ ਲਾਓ।
ਪਿੱਛੇ ਆਇਓ ਯਾਰ, ਵਾਧੂ ਬੰਦੇ ਬਾਗੀ ਯਾਰ, ਭੈਣ ਚੋ ਉੱਥੇ ਚੱਲ ਜਾ।
ਲੱਭੂ ਛੱਡ ਦੋ ਕੋਨੂ
ਲੱਭੂ
ਆ ਗਿਆ ਆ ਗਿਆ, ਖਿੱਚ ਲਾ ਪਿੱਛੇ ਨੂੰ, ਖਿੱਚ ਲਾ ਪਿੱਛੇ ਨੂੰ। ਹੁਣ ਫੇਰ ਲੱਭੂ ਨੇ ਹੱਥ ਲਾਉਣਾ ਜਾ ਕੇ। ਕਿੰਨੀਆਂ ਕੁ ਵੱਜੀਆਂ? ਦੋ ਚਾਰ ਹੀ ਆ।
ਸਾਲਾ ਨਹੀਂ ਚੱਲਦਾ ਕਾਕਾ।
ਉਹ ਸਨੀ ਪਰੇ ਹੋ ਜਾ।
ਕਬੱਡੀ ਯਾਰ ਪਿੱਛੇ ਨਾ ਕੋਈ ਲਾਗੇ ਹੋ ਇੱਥੇ।
ਅਬੇ ਮੇਰੀ ਵਾਰੀ ਹੁਣ। ਉਹ ਨਹੀਂ, ਪਹਿਲਾਂ ਨਿੱਦੀ ਦੀ ਫੇਰ ਮੇਰੀ। ਸਾਲੇ ਮਿੱਠੂ ਨੂੰ ਫੜ ਲੈਨੇ, ਪਾਸ਼ੇ ਨੂੰ ਫੜ ਕੇ ਦਿਖਾ ਲਓ ਤਾਂ।
ਬਾਬਾ
ਉਹ ਮਿੱਠੂ ਤੂੰ ਟਾ- ਮਿੱਠੂ ਟੱਚ ਹੀ ਲਾਇਆ, ਤੀਹ ਸਕਿੰਟ ਹੋ ਗਿਆ ਟੱਚ ਹੀ ਲਾਇਆ। ਤਾਂ ਫਿਰ ਟੱਚ ਮਾਰੂੰਗਾ ਫੇਰ। ਚਲੋ ਨਹੀਂ ਮਾਰਦੀ ਨਾ ਮਾਰੀ। ਚੱਲ ਠੀਕ ਹੈ। ਉਹ ਦੋਨੇ ਪਕੜੀ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਆਉਣਾ। ਉਹ ਦੋਨੇ ਹੀ ਪਕੜ ਜਾ।
ਉਹ ਯਾਰ ਉਹ ਬੋਲਦਾ ਤਾਂ ਸੀ।
ਹੈਲੋ
ਹੈਲੋ, ਚਿੱਟੀ ਚਿੱਟੀ ਗਾਂਦਰਾ ਪਹਿਲੋਂ ਇਹ ਦੋਨੇ ਟੀਮਾਂ ਆਈਆਂ ਨੇ ਯਾਰ ਗਰਾਊਂਡ ਅੰਦਰ। ਇੱਕ ਮਿੰਟ ਵਿੱਚ ਆਇਆ ਨਹੀਂ ਤਾਂ ਕੱਟ ਦੇਣੀਆਂ ਆ। ਸੈਦੋਵਾਲ ਤੇ ਖੀਵਾ, ਇਹ ਵੀ ਦੋਨੇ ਟੀਮਾਂ ਆਈਆਂ ਨੇ ਯਾਰ।
ਉਹ ਰੈਫਰੀ ਕਰ
ਇਹਨਾਂ ਦਾ ਤੀਜਾ ਮੈਚ ਆ।
ਹੁਣ ਤੁਹਾਡੇ ਕੋਲ ਰੇਟ ਹੈ ਨਹੀਂ, ਮੈਂ ਪਾਵਾਂ ਜਾ ਕੇ ਰੇਟਾਂ ਤੁਹਾਡੇ ਵੱਲੋਂ।
ਅੱਛਾ ਰੈਫਰੀ ਕਰ ਮਾੜਾ ਬੋਲ। ਓਏ
ਹੈਲੋ,
ਯਾਰ ਨਿੱਜਰਾਂ ਦੀ ਟੀਮ ਆ ਜਾਵੇ ਗਰਾਊਂਡ ਅੰਦਰ।
ਮੋੜਾ ਰੇਡ ਤੇ ਕੈਂਗ ਉਸਤਾਦ, ਕਹਿੰਦੇ ਮੁੰਡੇ ਦਾ ਸਲੂਨ ਆ ਅੱਡੇ ਦੇ ਦਾ, ਬਹੁਤ ਵਧੀਆ ਕਟਿੰਗ ਕਰਦਾ ਏ ਉਹ।
ਉਹ ਟੰਗਣਾ ਹੀ ਨਾ ਮੋਹਿਤ ਐਕਸਰਾ ਐਕਸਰੇ ਵੀ ਕਰਦਾ।
ਮੋਹਿਤ ਐਕਸਰਾ, ਨਾਲ ਐਕਸਰਿਆਂ ਦੀ ਵੀ ਦੁਕਾਨ ਆ। ਤੇ ਉਧਰ ਮੋਰ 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 ਮੋਰ, ਤੇ ਕਹਿੰਦੇ ਕੈਂਗ ਆ।
ਕੈਂਚੀ ਪਾ ਦੇ। ਓਏ ਓਏ ਨਹੀਂ ਟਾਈਮ ਹੋਏ ਨਾ ਤੇਰੇ ਆਉਣਾ ਫੇਰ ਨਾ ਕਹੀਂ ਹੁਣ ਨਹੀਂ ਪੈਣੀ, ਬਸ ਹੋ ਗਈ।
ਉਹ ਸਾਹ ਵਾਲੇ ਯਾਰ ਆ ਕੇ ਕੱਪੜੇ ਲਾ ਲਓ, ਤੁਹਾਡਾ ਨਿੱਜਰਾਂ ਦਾ ਮੈਚ ਆ।
ਆ ਸਣੀ ਦਾ ਦੇ ਦਾ ਭਰਾ, ਜਿੰਨੇ ਜੱਫੇ ਲਾਵੇ ਜੈਲਦਾਰ ਵੱਲੋਂ ਉਨੇ ਹੀ ਸੌ ਜੋਨੀ ਦੇ ਤੇ ਪੰਮੋ ਦੇ। ਇੱਧਰ ਕਹਿੰਦੇ ਅੱਗ ਆ ਪਿੰਦਾ ਅੱਗ, ਤੇ ਉਧਰ ਵੀ ਬਾਗੀ
ਉਹ ਇੱਧਰ ਦੀ ਆਉਣਾ ਸੀ।
ਉਹ ਗਿੰਦੀ ਕਬੱਡੀ ਪਾ
ਭਾਈ ਨਿੱਜਰ ਵਾਲੇ ਆ ਜਾਓ ਯਾਰ, ਉਹ ਠਾਹ ਲਾ ਕੇ ਕੱਪੜੇ ਲਾ ਕੇ ਚੰਗਾ ਗਰਾਊਂਡ ਅੰਦਰ Kala Sanghian ਵਾਲੇ।
ਕਹਿੰਦੇ ਕੈਂਗ ਫੇਰ ਆ ਗਿਆ, ਐਕਸਰਾ ਕਹਿੰਦੇ ਪਿਆਰ ਨਾਲ।
ਐਕਸਰਾ
ਮੇਰਿਆ ਫਿਰਦਾ ਲੱਭੂ ਨਾ,
ਇਹ ਲੱਭੂ ਦਾ ਹੀ ਬੇਰਿਆ ਫਿਰਦਾ।
ਤੇ ਕਹਿੰਦੇ ਉਧਰ ਇੱਕ ਜਾਫੀ ਆ ਬਾਨਵੇਂ ਦਾ ਜਨਮ ਆ ਉਹਦਾ, ਬਾਨਵੇਂ ਦਾ ਲੱਭੂ ਕਹਿੰਦੇ ਇਹਨੂੰ।
ਸਾਲੇ ਜਿੱਤਦੇ ਆ ਅਸੀਂ, ਕੋਈ ਰੇਟ ਤਾਂ ਮੁੜਿਓ।
ਕੋਈ ਨਹੀਂ ਕੋਈ ਨਹੀਂ, ਉਹ ਫੇਰ ਨਹੀਂ ਪਤਾ ਲੱਗਾ।
ਆ ਗਿਆ ਕਹਿੰਦੇ ਡਾਕਟਰ ਕਾਲੋਗੇ ਵਾਲਾ,
ਲੈ ਪੰਜ ਪੰਜ ਹੋ ਗਏ।
ਗਿੱਲੀ ਕਹਿੰਦੇ ਆ ਪਿਆਰ ਨਾਲ ਗੋਲਾ। ਤੇ ਉਧਰ ਬਲੇਰਾ ਵਾਲਾ ਜੌਨੀ।
ਪਾਣੀ ਬਣਾਇਆ ਸਾਰਾ ਆਪਣੇ ਜਾਫੀਆਂ ਨੂੰ। ਮੋਹਿਤ ਚੱਲੋ ਦੂਜੀ ਟਰੈਕਟਰਾਂ ਦੀ ਆ ਸਾਲਿਆ ਮੋਹਿਤ ਨਾਲ।
ਉਹ ਭਾਜੀ ਨਿੱਜਰ ਵਾਲੇ ਕਿੱਥੇ ਆ ਯਾਰ?
ਉਹ ਹਜੇ ਇੱਧਰ ਆ, ਉਹ ਰੇਡਰ ਲੈ ਲਈਏ, ਰੇਡਰ ਖਰੀਦ ਲਓ, ਖਰੀਦਣਾ ਤੇ
ਰਾਜਾ ਰੇਡ ਤੇ ਨਵਦੀਪ ਸਿੰਘ
ਉਹ ਬਾਗੀ ਕਿੱਥੇ ਗਿਆ ਤੁਹਾਡਾ? ਮੇਰੇ ਨਾਲ ਪਾ ਦੇ ਕਬੱਡੀ।
ਮੁੰਡਾ ਕਹਿੰਦੇ ਮੇਘਨਾਥ ਦਾ ਰੋਲ ਕਰਦਾ ਇਹ।
ਕੋਈ ਨਾ ਕੋਈ ਗਾ।
ਰਾਜਾ ਤੇ ਮੋਰ, ਰਾਜਾ ਤੇ ਮੋਰ, ਰਾਜਾ।
ਉਹ ਮੋਰ ਬਣਾਤਾ ਜੀ।
ਛੇ ਹਜ਼ਾਰ ਪੰਜ ਸੌ ਜੋਤੇ ਦੇ ਮੁੰਡੇ ਦਾ ਹੇਅਰ ਸਟਾਈਲ ਦੇਖੋ ਜੋਤੇ ਦਾ।
ਉਹ ਜੋਨੀ ਤੂੰ ਬੇ ਭੈਣ। ਉਹ ਪਿੰਦਰ ਆਹ ਕਿਹੜੀ ਗੱਲ ਹੋਈ?
ਜੋਤਾ ਜੋਤਾ
ਮਿੱਠੂ ਦਾ ਨੰਬਰ ਆ ਬਈ, ਉਹ ਨੰਬਰ ਮਿੱਠੂ ਦਾ।
ਜੋਤਾ।
ਉਹ ਮੋਹਿਤ ਚੱਲ
ਕਹਿੰਦੇ ਰੇਡ ਕਿੰਗ ਦੀ ਆ ਗਈ ਆ।
ਪੰਜ ਪੰਜ ਕਿਲੋ ਘੇ ਆ ਮਿੱਠੂ ਵੱਲੋਂ।
ਰਾਹੁਲ ਦਾ ਉਸਤਾਦ ਕਿੰਗ।
ਇੱਧਰ ਦੀ ਆਣਾ ਬੰਦਿਆ ਵਿੱਚ ਦੀ, ਫੇਰ ਨੰਬਰ ਉੱਧਰ ਦੇਣਾ ਹੈ।
ਉਹ ਬੱਲੇ ਮਿੱਠੂ,
ਓਏ ਉਹ ਮੇਰੀ ਗੱਲ ਸੁਣ।
ਉਹ ਚਿੱਟੀ ਤੇ ਗਾਂਧਰਾ, ਉਹ ਯਾਰ ਆ ਜਾਓ ਯਾਰ, ਆ ਆ ਮੈਚ ਮੁੱਕਦੇ ਮੁੱਕਦੇ ਅੰਦਰ ਹੋਣੇ ਚਾਹੀਦੇ।
ਕਬੱਡੀ ਪਾ ਕਰੀ।
ਹੁਣ ਮੇਰੀ ਵਾਰੀ ਫੇਰ,
ਪਾਸੇ ਦੀ ਪਾਸੇ ਦੀ ਪਾਸੇ ਦੀ। ਨਹੀਂ ਨਹੀਂ ਨਹੀਂ, ਓਏ
ਮੇਰੀ ਵਾਰੀ।
ਮਿੱਠੂ ਆ ਗਿਆ, ਫੇਰ ਆ ਗਿਆ। ਇਹਨੇ ਆਪਦਾ ਕਿ ਆਪਣੀ ਜੀ ਜਾਣਾ ਬੈਸਟ ਨਿਕਲਦਾ।
ਉਹ ਚਿੱਟੀ ਤੇ ਗਾਂਧਰਾ ਯਾਰ ਆ ਜਾਓ।
ਮਿੱਠੂ
ਭੰਗੜਾ ਪਾਇਆ ਨਹੀਂ ਮਿੱਠੂ ਨੇ।
ਇਹਨੂੰ ਯਾਰ ਮੋਰ ਬਣਾ ਦੇ ਇਹਦਾ ਲੱਭੂ,
ਓ ਜੋਨੀ ਲੱਗਣਾ ਵੀ ਲੱਗਣਾ।
ਇਹਦਾ ਮੋਰ ਬਣਾ ਦੇ।
ਬੰਦੇ
ਕਹਿੰਦੇ ਮਿਲਨ ਦੀ ਰੇਡ ਆ।
ਲੱਭੂ ਕਹਿੰਦੇ ਆ ਗਿਆ ਬੱਲਾ ਬਜੂਏ ਵਾਲਾ। ਕਹਿੰਦੇ ਮੁੰਡੇ ਦੀ ਲੇਜ਼ਰ ਨਿਗਾਹ ਆ, ਲੇਜ਼ਰ ਹੁਣ ਘਟ ਗਈ ਆ, ਪਰ ਇਹਨੂੰ ਫਾਈਨਲ 'ਚ ਐਨਕਾਂ ਨਾਲ ਸਨਮਾਨਿਤ ਕਰਨਾ ਆ। ਐਨਕਾਂ ਗਵਾਚ ਗਈਆਂ ਮੁੰਡੇ ਦੀਆਂ। ਤੇ ਉਧਰ ਜੋਤਾ ਖੱਬੀ ਗਾਣ ਕਹਿੰਦੇ ਆ
ਓਏ
ਪਾਸੇ ਦਾ।
ਆ ਖੀਮਾ ਕਰਦਾ ਪਹਿਲਾਂ ਇਹ ਉਹਨਾਂ
ਚਲੋ ਉਹ ਚਲੋ
ਕੱਲ ਚਲੇ
ਨਹੀਂ ਤੁਸੀਂ ਅਸੀਂ ਜਾਣਾ ਹੀ ਆ ਫਿਰ।
ਮੈਚ ਤੇ ਕਹਿੰਦੇ ਕੱਟਿਆਂ ਦਾ ਆਕਾ ਵੀ ਆਇਆ ਬਾਣੀਆਂ ਦੀਪੂ ਅਗਰਵਾਲ। ਕਹਿੰਦੇ ਫਾਈਨਲ 'ਚ ਹਜ਼ਾਰ ਹਜ਼ਾਰ ਲੱਗਣੇ ਆ। ਤੇ ਇੱਧਰ ਲੱਭੂ ਆ
ਕਬੱਡੀ ਪਾ ਕੇ।
ਨਹੀਂ, ਮੇਰੀ ਵਾਰੀ।
Kala Sanghian ਤੇ ਵੀਰਾਂ
ਫੇਰ ਆ ਗਿਆ।
ਕੱਪੜੇ ਲਾ ਕੇ ਚੱਲੋ, ਇਹ ਜੀ ਕੱਟਣੀਆਂ ਆ।
ਓਏ।
Kala Sanghian ਦੇ ਖਾੜ ਕੇ ਵੇਲੇ ਜਿੰਨੇ ਖਿਡਾਰੀ ਗਰਾਊਂਡ ਦੇ ਵਿੱਚ ਆ, ਬਾਹਰ ਆ ਜਾਓ, ਸਾਰੇ ਕੱਪੜੇ ਲਾਵਾਂਗੇ।
ਪਿੰਦਾ ਅੱਗ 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 ਹੀ ਪਿੰਦਾ ਮੇਜਰ ਫੇਰ ਕਹਿੰਦੇ ਇਹਨੂੰ, ਮੇਜਰ ਫੇਰ ਆਊ ਦਾ ਛੋਟਾ ਭਰਾ ਹੈ ਕਹਿੰਦੇ।
ਉਹ ਪ੍ਰੈਸ ਦੇਖੋ
ਜੱਟ ਜਿੱਥੇ ਵੀ ਹੋਏ ਕਿਤੇ ਕੱਪੜੇ ਉਹਦੇ ਉੱਤੇ ਪਹੁੰਚੇ।